ਲੋ ਜੀ, ਕੰਮ ਹੋ ਗਿਆ ਆਪਣਾ ਕੰਪਲੀਟ। ਬਸ ਤਵੀਆਂ ਕਰਦੇ ਆ ਇਕੱਠੀਆਂ।
ਲਾ ਲਓ, ਵੱਟਾਂ ਵੀ ਢਾਹਾਂਗੇ ਅੱਜ, ਹੈਲੀਕਾਪਟਰ ਬਾਹੂ।
So hello guys, welcome back to my new vlog. ਤੇ ਆਪਾਂ ਚੱਲੇ ਹਾਂ ਹੁਣ ਭੱਠੇ ਤੇ ਵਾਹੁਣ। ਬਾਕੀ ਚੱਲਦੇ ਆਂ, ਦੇਖਦੇ ਆਂ ਕੀ ਕਰਦੇ ਆਂ। ਤਵੀਆਂ ਨਾਲ ਵਾਹ ਕੇ ਆਉਣਾ, ਰੌਣੀ ਕਰਤੀ ਸੀ ਉਹਦੀ। ਇੱਕ ਪਾਸੇ ਦਾ ਵਾਹਤਾ ਲਈ ਲੇਜ਼ਰ ਲਵਾਉਣਾ, ਬਾਕੀ ਦੇਖਦੇ ਆਂ। ਡੈਕ ਦੇ ਨਟ ਕੱਸਣ ਵਾਲੇ ਹੋ ਗਏ, ਮਗਰਲੇ ਨਟ ਢਿੱਲੇ ਨੇ ਉਹਨਾਂ ਦਾ। ਲਾ ਕੇ ਕਸਾਂਗੇ ਹੁਣ ਹੁਣ ਵਾਹਿਆ ਆਵਾਂਗੇ। ਨਵੀਂ ਪਨੀਰੀ ਬੀਜੀ ਅੱਜ ਇੱਥੇ, ਵਲੌਗ ਆਊਗਾ ਕੱਲ ਨੂੰ। ਦੂਜੇ ਉਹ ਚ ਗੋਪਰੋ ਚ ਬਣਾਇਆ ਤਾਂ ਫੋਨ ਦੀ ਚ ਕਰ ਰਿਹਾ ਸ਼ੂਟ। ਮੈਂ ਕਿਹਾ ਗੋਪਰੋ ਚਾਰਜ ਲਾਉਣ ਵਾਲਾ ਸੀ, ਮੈਂ ਕਿਹਾ ਚੱਲ ਚਾਰਜ ਹੋ ਜੂ ਨਾਲੇ। ਆ ਵੀ ਪਾਉਣ ਵਾਲਾ, ਕੱਲ ਨੂੰ ਵਾਹ ਦਾਂਗੇ ਪਿੰਡ, ਸਵੇਰੇ ਵਾਹ ਦਾਂਗੇ ਸਾਜਰੇ। ਨਾਰਮਲ ਚੱਲਦਾ, ਨਾਰਮਲ ਹੋ ਜੇ। ਤੀਜਾ ਮੀਡੀਅਮ ਲਾਇਆ, ਮੀਡੀਅਮ ਵੱਡਾ ਕਰਦੇ ਆ, ਚੌਥਾ ਲਾਵਾਂਗੇ ਸਿੱਧਾ ਕਰਕੇ ਉਧਰ ਨੂੰ। ਕੇਰਾਂ ਖਾਲ ਖੂਲ ਜਿਹਾ ਢਾਹ ਲਈਏ ਮਾੜਾ ਜਿਹਾ। ਗਿੱਲਾ ਕਰਤਾ ਇਹ। ਦੋਹੇ ਵੱਟਾਂ ਇਕੱਠੀਆਂ ਢਾਹ ਦੀਆਂ ਨੇ ਵਾਰ ਵਾਰ ਗੇੜੇ ਲਾਉਣ ਨਾਲ। ਦੋਹੀ ਲੀਵਰ ਸਿੱਟੇ ਹੋਏ ਨੇ, ਫੁੱਲ ਡੂੰਘੀਆਂ ਚੱਲਦੀਆਂ, ਪੜ ਪੜ ਛੱਡਦੇ ਆ। ਗਿੱਲਾ ਥਾਂ ਵਾਲਾ ਨਾ, ਗਿੱਲਾ ਥਾਂ ਵਾਲਾ। ਟਰੈਕਟਰ ਦੀ ਹਵਾ ਵੀ ਘਟਾਉਣ ਵਾਲੀ ਆ, ਸਲਿੱਪ ਕਰਦਾ। ਹੁਣ ਸਿੱਧਾ ਇੱਕ ਘੇਰਾ ਹੋ ਜਾਊਗਾ, ਨਹੀਂ ਤਾਂ ਵਿਚਾਲੇ ਖਾਲ ਆਉਂਦਾ ਸੀ, ਖਾਲ ਵਾਹਤਾ ਆਪਾਂ ਨੇ। ਗਜ ਵਰਗੇ ਓੜੇ ਸਿੱਧੇ ਕਰਦਾ ਮੁੰਡਾ, ਇੱਕ ਨੰਬਰ ਦਾ ਹਾਲੀ ਆ। ਥੋੜਾ ਜਿਹਾ ਖੱਤਾ ਕਾਣ ਚ ਆ ਇਹ, ਪੂਰਾ ਡੂੰਘਾ ਲੱਗਦਾ। ਪੰਦਰਾਂ ਏਕੜ ਤੇ ਤੀਜੇ ਮੀਡੀਅਮ ਵਧੀਆ ਚੱਲੀ ਜਾਂਦਾ। ਫਿਰ ਬਾਹਲਾ ਭੱਜ ਲੈਂਦਾ, ਫੇਰ ਇਹ ਬੁੜਕਦੀਆਂ ਤਵੀਆਂ। ਲੱਗਣ ਕਰਕੇ ਆ ਭਰਦੇ ਹੀ ਨਹੀਂ, ਨੀਵੇਂ ਰਹਿੰਦੇ ਨੇ। ਐਂ ਲੱਗਦਾ ਜਿਵੇਂ ਖਾਲ ਹੋਰ ਰਾਹ ਵਾਲੀ ਛੱਡੀ ਪੈਂਦੀ ਆ ਵੀ ਬਾਰ ਬਾਰ ਖਾਲਾ ਵਾਂਗੂ ਵਾਹੁਣ ਲੱਗੇ ਨੇ।
ਆਹਾ, ਜੰਜੂ ਹਾਲ ਜੰਜੂ ਹਾਲ ਕਰਦੇ ਨੇ ਭਾਈ। ਲੋ ਜੀ ਮਿੱਤਰਾ, ਅੱਧੋ ਅੱਧ ਬਹਿ ਗਿਆ, ਪੰਜ ਵਿਗੇ ਉੱਧਰ ਰਹਿ ਗਿਆ, ਦਾ ਸੱਤ ਅੱਠ ਵਿਗੇ ਆ ਰਹਿੰਦਾ ਹੋਊ ਇੱਧਰੋਂ। ਅੱਧਾ ਥਾਂ ਵਾਹਤਾ, ਡੰਡਾ ਦਾ ਕੋਈ ਵੀ ਉਤਰਿਆ ਹੈਗਾ ਥੱਲੇ। ਹਵਾ ਘਟਾਉਣ ਵਾਲੀ ਟਰੈਕਟਰ ਦੇ ਟਾਇਰ ਸਲਿੱਪਿੰਗ ਵਾਲੀ ਕਰਦਾ, ਉਹਦੇ ਨਾਲ ਹੀ ਵੱਧ ਟਾਈਮ ਲੈ ਰਿਹਾ, ਸਲਿੱਪ ਵੱਧ ਕੱਢ ਦਿੰਦਾ, ਖੂਹ ਪਾਉਂਦਾ ਜਾਂਦਾ। ਪਰ ਉਹ ਤਾਂ ਬਾਈ ਤੇਈ ਤਵੀਆਂ ਲਿਆਉਣ ਵਾਲੀਆਂ ਨੇ, ਇਹ ਕੁਝ ਨਹੀਂ ਕਰਦੀਆਂ ਇੰਨੀਆਂ ਕੁ। ਲੋ ਵੀ ਮਿੱਤਰਾ, ਗੇੜੇ ਰਹਿ ਗਏ ਦੋ, ਉਧਰੋਂ ਪੰਜ ਵਜੇ ਰਹਿ ਗਿਆ ਬਸ। ਟਾਈਮ ਸਾਢੇ ਅੱਠ ਹੋ ਗਏ, ਹਾਂ ਸਾਢੇ ਅੱਠ ਹੋ ਗਏ। ਉਧਰਲਾ ਹੀ ਰਹਿ ਗਿਆ ਪੰਜ ਵਜੇ, ਬਾਕੀ ਤਾਂ ਨਿਬੜ ਗਿਆ। ਇਹ ਜੇ ਦੋ ਗੇੜੇ ਹੀ ਰਹਿ ਗਏ।
ਸੱਚੀ
ਚੁੱਪ ਕਰਕੇ ਨਹੀਂ ਦੱਸ ਤੇਰੀ ਮੌਤ ਮੇਰੇ ਬੈਗ।
ਪਹਿਲੀ ਗੱਲ ਕੇ ਕਿਸੇ ਨਾਲ ਮੇਲ ਜੋਲ ਨੀ ਮੇਰਾ, ਬੜੇ ਕਾਰਨ ਬਿੰਦਿਆ ਤਾਂ ਹੀ ਕੱਗਿਆ ਤੇਰਾ ਨੀ ਕੱਲਾ ਤੁਰਿਆ ਕੱਲੇ ਨੇ ਰਾਹ ਵੱਖਰੇ ਬਣਾਏ ਮੇਰੇ।
ਲੋ ਜੀ, ਦੂਜੇ ਘੇਰੇ ਜਾ ਕੇ ਲੱਗੇ ਹੋਏ ਇੱਧਰ ਵਾਹਣ, ਦੂਜੇ ਘੇਰੇ ਚੱਲਦਾ, ਪੰਜ ਘੇਰੇ ਰਹਿੰਦੇ ਨੇ ਬਸ। ਇਹ ਤਕੋਨਾ ਖੱਤਾ ਇਹ ਵਾਲਾ, ਇਹ ਦੁੱਖੀ ਵਾਲਾ ਕਰਦਾ ਇਹ। ਇਹ ਜਾਂ ਖੂੰਜੇ ਜਿਹੇ ਵਾਲੇ ਰਹਿ ਜਾਂਦੇ ਨੇ, ਫਿਰ ਦੂਜੇ ਲੋ ਟੇਢੇ ਕਰਕੇ ਲਾਉਣੇ ਪੈਂਦੇ। ਇੱਧਰਲਾ ਨਿਬੜ ਗਿਆ, ਆਹੀ ਰਹਿ ਗਿਆ ਬਸ। ਲੋ ਜੀ, ਕੰਮ ਹੋ ਗਿਆ ਆਪਣਾ ਕੰਪਲੀਟ। ਬਸ ਤਵੀਆਂ ਕਰਦੇ ਆ ਇਕੱਠੀਆਂ, ਚੱਲਦੇ ਆ ਪਿੰਡ ਨੂੰ। ਤੇ ਸਾਰਾ ਨਿਬੜ ਗਿਆ ਇੱਥੋਂ, ਬਸ ਹਲਾਂ ਨਾਲ ਵਾਹਾਂਗੇ ਹੁਣ ਇਹਨੂੰ। ਆਹ ਕੱਲ ਪਰਸੋਂ ਵਾਹਦੇ ਸੀ, ਆ ਅੱਜ ਵਾਹਦਾ। ਆਹ ਖਾਲ ਦੀ ਮਿੱਟੀ ਲੱਗਦੀ ਆ।
ਲੋ ਜੀ ਚੱਲਿਆ ਆ, ਕਰਦੇ ਤਵੀਆਂ ਇਕੱਠੀਆਂ ਉਧਰ ਲਿਆ ਕੇ, ਉਹ ਭਰੋਟੇ ਕੋਲ ਖੜਾ ਲੈਣੇ ਆ ਜਾ ਕੇ, ਫਿਰ ਕਰਦੇ ਆ। ਇੱਕ ਗੇੜਾ ਇੱਥੇ ਲਾਉਣਾ ਇਹ ਮਾੜਾ ਸਖਤ ਆ ਥਾਂ, ਉੱਥੋਂ ਉੱਚਾ ਥਾਂ ਆ, ਮਾੜਾ ਲੱਗਦੇ ਨਹੀਂ ਸਵਾਰ ਕੇ ਚੱਜ ਨਾਲ ਚੀਜ਼ ਉੱਥੇ। ਤਵੀਆਂ ਦਾ ਗੇੜਾ ਦੇਣਾ ਜੀ ਆ, ਗੱਲੇ ਜਾ ਵੜੀ ਇੱਧਰ ਰਹਿ ਭਾਈ ਇੱਧਰ। ਓਏ ਸਾਢੇ ਨੌ ਨੂੰ ਸਾਰਾ ਕੰਮ ਕੰਪਲੀਟ ਕਰ ਲਈਆਂ ਇਕੱਠੀਆਂ ਤਵੀਆਂ, ਚੱਲੇ ਆ ਪਿੰਡ ਨੂੰ। ਇਹ ਪਹਿਲਾਂ ਲੋ ਬੈਕ ਲਾ ਕੇ ਛੱਡਦੇ ਯਾਰ, ਪਹਿਲਾਂ ਲੋ ਬੈਕ ਲਾ ਕੇ ਛੱਡਦੇ ਪਹਿਲੇ 'ਚ, ਤੇ ਉਹਦੇ ਨਾਲ ਹੀ ਬਸ ਹੋ ਜਾਂਦਾ। ਨਜ਼ਾਰੇ ਆਪ ਇਕੱਠੀਆਂ ਹੋ ਜਾਂਦੀਆਂ ਨੇ ਆਪਦੇ ਆਪ ਹੀ। ਉੱਪਰ ਬੈਠਾ ਲੈਫਟ ਨਾਲ ਸੈੱਟ ਕਰੀ ਚੱਲ। ਦੋ ਕੁ ਮਿੰਟ ਲੱਗੇ ਹੋਣਗੇ ਇਕੱਠੀਆਂ ਕਰਨ ਨੂੰ, ਜਦੀ ਉੱਚੀ ਜਗ੍ਹਾ ਤੇ ਚੜ੍ਹ ਕੇ ਟਾਇਰ ਇਕੱਠੇ ਕਰ ਲਏ ਹਿੱਸਾ। ਬਾਕੀ ਚੱਲਦੇ ਆਂ ਪਿੰਡ ਨੂੰ, ਗਾਣੇ ਗੂਣੇ ਸੁਣਦੇ ਆ। ਦਰਖਤ ਵੱਢਿਆ ਪਿਆ ਮੂਹਰੇ, ਤਾਂ ਪਹਿਲਾਂ ਵੱਢਣ ਲੱਗਿਆ ਸੀ ਜਦੋਂ ਦੁਬਾਰਾ। ਇੰਨਾ ਹਰਾ ਭਰਾ ਦਰਖਤ ਵੱਢਤਾ ਵਿਚਾਰਾ, ਕੋਈ ਕਾਰਨ ਹੋਊ, ਬਾਬਾ ਭਲੀ ਕਰੇ। ਉਹਦਾ ਗੇਟ ਹੀ ਮਸਾਂ ਖੋਲਦਾ ਸੋਹਣੀ। ਰੋਟੀ ਖਾਂਦਾ ਸੀ ਹੈਂ? ਫੇਰ ਠੀਕ ਆ।